ਵਿਧਾਨ ਸਭਾ ਹਲਕਾ ਫਿਲੌਰ ਦੇ ਪਿੰਡਾਂ ਦੇ ਨਵੇਂ ਚੁਣੇ ਸਰਪੰਚਾਂ ਅਤੇ ਪੰਚਾਂ ਦਾ ਸਨਮਾਨ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਫਿਲੌਰ ਅਧੀਨ ਆਉਂਦੇ ਲਗਭਗ ਇੱਕ ਸੌ ਚਾਲੀ ਪਿੰਡਾਂ ਦੀਆਂ ਪੰਚਾਇਤਾਂ ਨੇ ਹਿੱਸਾ ਲਿਆ। ਸਮਾਗਮ ਦੌਰਾਨ ਵਿਸ਼ੇਸ਼ ਤੌਰ ਤੇ ਆਪ ਪਾਰਟੀ ਦੇ ਹਲਕਾ ਫਿਲੌਰ ਤੋਂ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਸ਼ਿਰਕਤ ਕੀਤੀ। ਇਸ ਦੌਰਾਨ ਉਹਨਾਂ ਨਾਲ ਐਸਡੀਐਮ ਫਿਲੌਰ ਅਮਨਪਾਲ ਸਿੰਘ, ਡੀਐਸਪੀ ਸਰਬਨ ਸਿੰਘ ਬੱਲ, ਬੀਡੀਪੀਓ ਸ਼੍ਰੀਮਤੀ ਰਜਿੰਦਰ ਕੌਰ, ਐਸਐਚਓ ਸੰਜੀਵ ਕਪੂਰ, ਗੁਰਾਇਆ ਮਾਰਕੀਟ ਕਮੇਟੀ ਦੇ ਚੇਅਰਮੈਨ ਰਕੇਸ਼ ਦੁੱਗਲ ਵੀ ਮੌਜੂਦ ਸਨ। ਇਸ ਦੌਰਾਨ ਜਿੱਥੇ ਡੀਐਸਪੀ ਸਰਬਨ ਸਿੰਘ ਬੱਲ ਨੇ ਇਲਾਕੇ ਨੂੰ ਨਸ਼ਾ ਮੁਕਤ ਬਣਾਉਣ ਦਾ ਮੁੱਦਾ ਚੁੱਕਿਆ, ਉੱਥੇ ਹੀ ਉਹਨਾਂ ਪੰਚਾਇਤਾਂ ਨੂੰ ਅਪੀਲ ਕੀਤੀ ਕਿ ਅਗਰ ਕੋਈ ਵੀ ਨਸ਼ਾ ਵੇਚਦਾ ਹੈ ਤਾਂ ਉਹ ਇਸ ਦੀ ਸੂਚਨਾ ਤੁਰੰਤ ਹੀ ਪੁਲਿਸ ਨੂੰ ਦੇਣ। ਇਸ ਮੌਕੇ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਸੂਬੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਪੰਜਾਬ ਸਰਕਾਰ ਸੂਬੇ ਦੇ ਵਿਕਾਸ ਕਾਰਜਾਂ ਲਈ ਗ੍ਰਾਂਟ ਦੀ ਕਮੀ ਨਹੀਂ ਆਉਣ ਦੇਵੇਗੀ। ਉਹਨਾਂ ਕਿਹਾ ਕਿ ਅਗਰ ਕਿਸੇ ਵੀ ਪੰਚਾਇਤ ਨੂੰ ਗ੍ਰਾਂਟ ਦੀ ਜ਼ਰੂਰਤ ਹੈ ਤਾਂ ਉਹ ਬੀਡੀਪੀਓ ਨਾਲ ਸੰਪਰਕ ਕਰਕੇ ਮਤਾ ਪਾਵੇ, ਤਾਂ ਜੋ ਪਿੰਡਾਂ ਦੀ ਡਿਵੈਲਪਮੈਂਟ ਹੋ ਸਕੇ। ਉਹਨਾਂ ਵੀ ਸਮੂਹ ਸਰਪੰਚਾਂ ਪੰਚਾਂ ਨੂੰ ਬੇਨਤੀ ਕੀਤੀ ਕਿ ਉਹ ਵੀ ਹਲਕੇ ਨੂੰ ਨਸ਼ਾ ਮੁਕਤ ਬਣਾਉਣ 'ਚ ਅਹਿਮ ਯੋਗਦਾਨ ਪਾਉਣ, ਤਾਂ ਜੋ ਮੁੱਖ ਮੰਤਰੀ ਭਗਵੰਤ ਮਾਨ ਦਾ ਸੁਪਨਾ ਰੰਗਲਾ ਪੰਜਾਬ ਬਣਾਉਣ ਦਾ ਜੋ ਹੈ ਉਹ ਪੂਰਾ ਹੋ ਸਕੇ। ਫਿਲੌਰ ਤੋਂ ਲਈ ਰਾਜਕੁਮਾਰ ਨੰਗਲ ਦੀ ਰਿਪੋਰਟ।
ਸਾਡੇ ਇੱਥੇ ਸਰਪੰਚ ਢੀਂਡਸੇ ਤੋਂ ਅੰਜੂ ਬਾਲਾ ਜੀ, ਵਾਈਫ ਆਫ ਕੀਰਤ ਕੀਰਤੀ ਸਾਡੇ ਵਿੱਚ ਪਹੁ- ਪਹੁੰਚੇ ਆ ਜੀ। ਇਹਨਾਂ ਦਾ ਅਸੀਂ ਸਵਾਗਤ ਕਰਦੇ ਹਾਂ ਜੀ। ਪਿੰਡ ਢੀਂਡਸਾ, ਇਹਨਾਂ ਦੀ ਪੰਚਾਇਤ ਦਾ ਵੀ ਇੱਥੇ ਆਇਆਂ ਦਾ ਸਵਾਗਤ ਕਰਦੇ ਹਾਂ ਜੀ। ਗੰਨਾ ਪਿੰਡ ਤੋਂ ਸਰਪੰਚ ਸਾਹਿਬ ਪਹੁੰਚੇ ਆ ਆਪਣੀ ਸਮੂਹ ਪੰਚਾਇਤ ਦੇ ਨਾਲ, ਇਹਨਾਂ ਦਾ ਆਇਆਂ ਦਾ ਵੀ ਇੱਥੇ ਅਸੀਂ ਸਵਾਗਤ ਕਰਦੇ ਹਾਂ ਜੀ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਇੱਥੇ ਏਰੀਏ ਦੀ ਅਮਨ ਕਾਨੂੰਨ ਦੀ ਵਿਵਸਥਾ ਬਣਾ ਕੇ ਰੱਖਣ ਵਾਲੇ ਸਾਡੇ ਡੀਐਸਪੀ ਸਾਹਿਬ ਸਰਦਾਰ ਸਰਵਣ ਸਿੰਘ ਬੱਲ ਜੀ ਨੂੰ ਕਿ ਉਹ ਵੀ ਤੁਹਾਡੇ ਨਾਲ।
ਫਿਰ ਤੁਸੀਂ ਕੰਮ ਸ਼ੁਰੂ ਕਰਨਾ ਹੈ, ਕਿਉਂਕਿ ਨਹੀਂ ਤਾਂ ਕੋਈ ਆਡਿਟ ਪਾਰਟੀ ਆਉਂਦੀ ਹੈ, ਆਬਜੈਕਸ਼ਨ ਲੱਗਦੇ ਨੇ ਲੱਗਦੇ ਹੈਗੇ ਵੀ ਤੁਸੀਂ ਅ, ਬਿਨਾਂ ਮਤੇ ਤੋਂ ਕੰਮ ਕਿਉਂ ਸ਼ੁਰੂ ਕਰਵਾਇਆ। ਬਾਕੀ ਇਹ ਕੋਈ ਵੀ ਕੰਮ।
ਸਾਹਿਬ, ਹਲਕਾ ਇੰਚਾਰਜ ਆਪ ਐਸਡੀਐਮ ਸਾਹਿਬ, ਮੇਰੇ ਪ੍ਰੈਸ ਤੋਂ ਆਏ ਵੀਰ ਅਤੇ ਨਵੇਂ ਚੁਣੇ ਸਰਪੰਚ ਸਾਹਿਬ ਅਤੇ ਮੈਂਬਰ ਸਾਹਿਬਾਨ, ਸਾਰਿਆਂ ਦਾ ਸਵਾਗਤ ਹੈਗਾ। ਤੁਸੀਂ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਹੋ। ਮੈਂ ਇੱਕ ਦੋ ਗੱਲਾਂ ਤਾਂ।
ਦੇਖੋ, ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਇੱਕ ਲੋਕਤੰਤਰ ਪ੍ਰਣਾਲੀ ਨੂੰ ਮਜ਼ਬੂਤ ਕਰਨ ਦੇ ਵਿੱਚ ਜਿਹੜੀ ਇੱਕ ਵੱਡਾ ਥੰਮ੍ਹ ਗਿਣਿਆ ਗਿਆ, ਉਹਦੇ ਵਿੱਚ ਜਿਹੜੀ ਪੰਚਾਇਤੀ ਪ੍ਰਣਾਲੀ ਆ, ਉਹਦੀਆਂ ਚੋਣਾਂ ਹੋਈਆਂ ਸੀ। ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਲਗਭਗ ਤਿਹੱਤਰ ਪਰਸੈਂਟ ਔਨ ਰਿਕਾਰਡ ਜਿਹੜਾ ਸੀ, ਆਮ ਆਦਮੀ ਪਾਰਟੀ ਦੇ ਜਿਹੜੇ ਸੀ ਉਹ ਪੰਚ ਸਰਪੰਚ ਜਿਹੜੇ ਸੀ ਚੁਣੇ ਗਏ, ਔਰ ਦੂਸਰੇ ਜਿਹੜੇ ਮੇਰੇ ਸਾਥੀ ਦੂਸਰੀਆਂ ਅਦਰ ਪਾਰਟੀਆਂ ਦੇ ਆ, ਉਹ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਆ। ਉਹਨਾਂ ਦੇ ਮੈਂ ਅਦਬ ਤੇ ਸਤਿਕਾਰ ਦੇ ਵਿੱਚ ਕੱਪ ਆਫ ਟੀ ਦਾ ਜਿਹੜਾ ਸੀ ਅੱਜ ਇੱਕ ਇੱਥੇ ਮਿਲਣੀ ਪ੍ਰੋਗਰਾਮ ਰੱਖਿਆ ਸੀ, ਜਿਸ ਦੇ ਵਿੱਚ ਸਾਡੇ ਸਬ ਡਿਵੀਜ਼ਨ ਦੇ ਅਧਿਕਾਰੀ ਐਸਡੀਐਮ ਅਮਨਪਾਲ ਸਿੰਘ ਜੀ ਔਰ ਨਾਲ ਦੀ ਨਾਲ ਸਾਡੇ ਡੀਐਸਪੀ ਸਰਦਾਰ ਸਰਵਣ ਸਿੰਘ ਬੱਲ ਜੀ ਔਰ ਹੋਰ ਬੀਡੀਪੀਓ ਮੈਡਮ ਜਿਹੜੇ ਸੀ ਰਜਿੰਦਰ ਜੀ, ਉਹ ਵੀ ਸ਼ੋਭਤ ਸੀ, ਔਰ ਸਾਰੀਆਂ ਹੀ ਪਿੰਡਾਂ ਦੇ ਜਿਹੜੇ ਸਰਪੰਚ ਤੇ ਪੰਚ ਸਾਹਿਬਾਨ ਆਏ ਸੀ। ਉਹਨਾਂ ਦੇ ਨਾਲ ਬੈਠ ਕੇ ਜਿਹੜੀਆਂ ਸੀਆਂ ਇੱਕ ਪਰਿਵਾਰਕ ਤੌਰ ਤੇ ਸਾਂਝਾਂ ਪਾਈਆਂ ਗਈਆਂ ਆ। ਅਧਿਕਾਰੀਆਂ ਨੇ ਆਪੋ ਆਪਣੇ ਜਿਹੜੇ ਸੀ ਉਹਨਾਂ ਦੇ ਨਾਲ ਗੱਲਾਂ ਕੀਤੀਆਂ ਕਿ ਕਿਵੇਂ ਜਿਹੜਾ ਹੈਗਾ ਆਪਾਂ ਸਮਾਜ ਨੂੰ ਅੱਗੇ ਲੈ ਕੇ ਜਾਣਾ, ਖਾਸ ਤੌਰ ਤੇ ਹਲਕਾ ਵਿਧਾਨ ਸਭਾ ਫਿਲੌਰ ਦੇ ਪਿੰਡਾਂ ਨੂੰ ਕਿਵੇਂ ਆਪਾਂ ਅੱਗੇ ਲੈ ਕੇ ਜਾਣਾ ਹੈਗਾ। ਉਹਨਾਂ ਨੇ ਆਪਣੇ ਸ਼ਬਦਾਂ ਰਾਹੀਂ, ਆਪਣੇ ਬਚਨਾਂ ਰਾਹੀਂ ਇਹਨਾਂ ਨੂੰ ਸੰਬੋਧਿਤ ਕੀਤਾ ਆ। ਜਿੱਥੋਂ ਤੱਕ ਮੇਰੀ ਗੱਲ ਹੈ, ਮੈਂ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ, ਤੁਹਾਡਾ ਸੇਵਾਦਾਰ ਹੋਣ ਕਰਕੇ ਮੈਂ ਇਹਨਾਂ ਦਾ ਅਦਬ ਤੇ ਸਤਿਕਾਰ ਦੇ ਨਾਲ ਜੀ ਆਇਆਂ ਕੀਤਾ ਆ, ਔਰ ਇਹਨਾਂ ਦੇ ਨਾਲ ਅੱਜ ਬੈਠ ਕੇ ਅਸੀਂ ਇੱਕ ਚਾਹ ਦਾ ਕੱਪ ਸਾਂਝਾ ਕੀਤਾ ਔਰ ਇਹਨਾਂ ਪਾਸੋਂ ਅਸੀਂ ਇੱਕ ਜਿਹੜਾ ਵਿਸ਼ਵਾਸ ਪ੍ਰਾਪਤ ਕੀਤਾ, ਭਰੋਸਾ ਲਿਆ ਆ, ਔਰ ਇਹਨਾਂ ਨੇ ਉਸ ਭਰੋਸੇ ਦੇ ਖਰੇ ਉਤਰਨ ਲਈ ਕਿਹਾ ਕਿ ਵਿਕਾਸ ਦੀਆਂ ਨੇਰੀਆਂ ਲਿਆਉਣੀਆਂ, ਸਰਕਾਰ ਇਹਨਾਂ ਦੇ ਨਾਲ ਆ। ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰੀਂ ਔਰ ਸਾਡੇ ਸੂਬੇ ਦੇ ਪ੍ਰਧਾਨ ਅਮਨ ਅਰੋੜਾ ਜੀ ਔਰ ਸਾਡੀ ਸਮੁੱਚੀ ਟੀਮ ਆਮ ਆਦਮੀ ਪਾਰਟੀ ਦੀ ਜਿਹੜੀ ਹੈਗੀ ਆ, ਉਹ ਇਹਨਾਂ ਦੇ ਨਾਲ ਆ। ਪੈਸਿਆਂ ਦੀ ਕੋਈ ਕਮੀ ਨਹੀਂ। ਅਸੀਂ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਜਿਹੜਾ ਗਾ ਵਿਕਾਸ ਦੀਆਂ ਨੇਰੀਆਂ ਲਿਆਵਾਂਗੇ ਔਰ ਇਹਨਾਂ ਦੇ ਹਰ ਸੁੱਖ ਦੁੱਖ ਦੇ ਵਿੱਚ ਸ਼ਰੀਕ ਹੋਣ ਲਈ ਜਿਹੜਾ ਮੈਂ ਬਚਨਬੱਧਤਾ ਪ੍ਰਗਟਾਈ ਆ। ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੀਡੀਆ ਦੇ ਸਾਥੀ ਆਏ ਆ, ਆਣ ਕੇ ਸਾਰੀ ਕਵਰੇਜ ਕੀਤੀ ਆ। ਇਸ ਨੂੰ ਅੱਗੇ ਸਮਾਜ ਦੇ ਵਿੱਚ ਲੈ ਕੇ ਜਾਣ ਲਈ ਵੱਡਾ ਇੱਕ ਅਹਿਮ ਯੋਗਦਾਨ ਪਾਓਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।